ਸਿਆਣਿਆਂ ਦੀ ਇੱਕ ਕਹਾਵਤ ਹੈ ਕਿ ਕੁੱਤੇ ਦੀ ਪੂੰਛ ਨੂੰ ਜਿੰਨਾ ਮਰਜ਼ੀ ਤੁਸੀਂ ਸਿੱਧੀ ਕਰ ਲਓ, ਉਹਨੇ ਕਦੇ ਸਿੱਧੀ ਨਹੀਂ ਹੋਣਾ। ਇੱਦਾਂ ਕਈ ਲੋਕਾਂ ਦੀ ਆਦਤ ਹੁੰਦੀ ਹੈ ਕੁੱਤੇ ਦੀ ਪੂੰਛ ਵਰਗੀ ਕਿ ਉਹਨਾਂ ਨੂੰ ਤੁਸੀਂ ਜਿੰਨਾ ਮਰਜ਼ੀ ਸਮਝਾ ਲਓ, ਉਹਨਾਂ ਦੇ ਦਿਮਾਗ ਦੇ ਖਾਨੇ ਦੇ ਵਿੱਚ ਤੁਸੀਂ ਜਿੰਨੀ ਮਰਜ਼ੀ ਗੱਲਾਂ ਪਾ ਲਓ, ਉਹਨਾਂ ਲੋਕਾਂ ਨੇ ਸਮਝਣਾ ਨਹੀਂ ਹੁੰਦਾ। ਇਹਨਾਂ ਹੀ ਲੋਕਾਂ ਦੇ ਵਿੱਚੋਂ ਇੱਕ ਬੀਬੀ ਹੈ ਕੰਗਣਾ ਰਣੌਤ, ਜਿਹੜੀ ਫਿਲਮਾਂ ਦੇ ਵਿੱਚ ਜਿਹਨੇ ਕੰਮ ਕੀਤਾ, ਫਿਲਮਾਂ ਜਿਹਦੀਆਂ ਚੱਲੀਆਂ ਨਹੀਂ, ਇੱਕ ਤੋਂ ਇੱਕ ਉਹਨੇ ਫਲੋਪ ਹਿੱਟ ਫਿਲਮ ਦਿੱਤੀ। ਯਾਨੀ ਕਿ ਇੱਕ ਤਾਂ ਹੁੰਦਾ ਕਿ ਬੰਦਾ ਆਪਣੇ ਪੇਸ਼ੇ ਦੇ ਵਿੱਚ ਕਾਮਯਾਬ ਹੈ, ਇੱਕ ਬੰਦਾ ਹੁੰਦਾ ਕਿ ਬੰਦਾ ਆਪਣੀ ਅਸਫਲਤਾ ਦੇ ਵਿੱਚ ਸਿਖਰ ਦੇ ਉੱਪਰ ਹੈ। ਯਾਨੀ ਕਿ ਫਿਲਮਾਂ ਦੇ ਵਿੱਚ ਕੰਗਣਾ ਰਣੌਤ ਦਾ ਇਹ ਹਾਲ ਰਿਹਾ, ਜਿੰਨੀਆਂ ਕੁ ਇਹਨੇ ਫਿਲਮਾਂ ਕੱਢੀਆਂ ਉਹ ਤਕਰੀਬਨ ਤਕਰੀਬਨ ਸਾਰੀਆਂ ਉਹ ਪਿੱਟੀਆਂ, ਲੋਕਾਂ ਨੇ ਪਸੰਦ ਨਹੀਂ ਕੀਤੀਆਂ। ਅਤੇ ਜਦੋਂ ਫਿਲਮਾਂ ਲੋਕਾਂ ਨੇ ਪਸੰਦ ਨਹੀਂ ਕੀਤੀਆਂ ਤਾਂ ਇਹਨੂੰ ਲੱਗਿਆ ਕਿ ਕਿਉਂ ਨਾ ਹੁਣ ਜਿਹੜੇ ਲੀਡਰ ਨੇ, ਸਿਆਸੀ ਪਾਰਟੀਆਂ ਨੇ, ਇਹਨਾਂ ਪਾਰਟੀਆਂ ਦੀ ਚਾਪਲੂਸੀ ਕੀਤੀ ਜਾਵੇ। ਇੱਕ ਵਾਰ ਪੰਜਾਬੀਆਂ ਦੇ ਨਾਲ ਕੰਗਣਾ ਰਣੌਤ ਨੇ ਫਿਰ ਪੰਗਾ ਲਿਆ। ਪੰਗਾ ਕੀ ਲਿਆ ਮੈਂ ਤੁਹਾਨੂੰ ਇਹ ਦੱਸਦਾ, ਪਰ ਉਸ ਤੋਂ ਪਹਿਲਾਂ ਮੇਰੀ ਇੱਕ ਤੁਹਾਨੂੰ ਛੋਟੀ ਜਿਹੀ ਬੇਨਤੀ ਕਿ ਜਿਹੜੇ ਦੋਸਤ ਨਵੇਂ ਆਏ ਨੇ, ਇਹ ਤੁਹਾਡਾ ਆਪਣਾ ਚੈਨਲ ਹੈ ਪੰਜਾਬੀ ਵਿਊਅਰਸ਼ਿਪ, ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਕਿਉਂਕਿ ਲੋਕ ਮਸਲਿਆਂ ਦੀ ਗੱਲ ਹੈ ਜਿਹੜੀ ਅਸੀਂ ਇਸ ਚੈਨਲ ਦੇ ਉੱਪਰ ਕਰਦੇ ਹਾਂ। ਸਭ ਤੋਂ ਪਹਿਲਾਂ ਦੋਸਤੋ ਚੈਨਲ ਕਰੋ ਸਬਸਕ੍ਰਾਈਬ ਤੇ ਫਿਰ ਕੰਗਣਾ ਨੇ ਕੀ ਕਿਹਾ ਤੁਹਾਨੂੰ ਇਹ ਮੈਂ ਦੱਸਦਾ, ਕਰੋ ਚੈਨਲ ਸਬਸਕ੍ਰਾਈਬ। ਦੋਸਤੋ ਕੰਗਣਾ ਰਣੌਤ ਦਾ ਕਿਸਾਨ ਅੰਦੋਲਨ ਦੇ ਉੱਪਰ ਇੱਕ ਫਿਰ ਮੁੜ ਤੋਂ ਵੱਡਾ ਹਮਲਾ, ਯਾਨੀ ਕਿ ਜਿਹੜੀ ਜਨਾਨੀ ਪਹਿਲਾਂ ਕਹਿੰਦੀ ਸੀ, ਖੁਦ ਇੱਕ ਔਰਤ ਹੋ ਕੇ ਔਰਤਾਂ ਬਾਰੇ ਕਹਿੰਦੀ ਸੀ ਕਿ ਡੇਢ ਡੇਢ ਸੌ ਰੁਪਏ ਦੇ ਵਿੱਚ ਦਿਹਾੜੀਆਂ ਦੇ ਉੱਪਰ ਆਈ ਹੋਈ ਔਰਤਾਂ ਨੇ ਇਹ, ਜਿਹੜੀਆਂ ਪੰਜਾਬ ਤੋਂ, ਹਰਿਆਣਾ ਤੋਂ ਜਾਂ ਪੂਰੇ ਦੇਸ਼ ਦੇ ਵਿੱਚੋਂ ਜਿੱਥੋਂ ਜਿੱਥੋਂ ਬੀਬੀਆਂ ਨੇ ਕਿਸਾਨ ਅੰਦੋਲਨ ਦੇ ਵਿੱਚ ਸ਼ਮੂਲੀਅਤ ਕੀਤੀ, ਉਹਨਾਂ ਬੀਬੀਆਂ ਨੂੰ ਕਹਿੰਦੀ ਸੀ ਕਿ ਦਿਹਾੜੀ ਦੇ ਉੱਪਰ ਆਈ ਹੋਈ ਔਰਤਾਂ ਨੇ ਇਹ, ਤੇ ਉਹ ਔਰਤ ਹੁਣ ਤੱਕ ਉਹਦੀ ਜੀਭ ਨੂੰ ਤਾਲਾ ਨਹੀਂ ਲੱਗਿਆ, ਜੀਭ ਬੰਦ ਨਹੀਂ ਉਹਦੀ ਹੋਈ। ਬੇਸ਼ੱਕ ਉਹਨੇ ਜਿਸ ਮਕਸਦ ਕਰਕੇ ਕਿਸਾਨਾਂ ਨੂੰ ਭੰਡਿਆ ਉਹ ਮਕਸਦ ਪੂਰਾ ਹੋ ਗਿਆ ਉਹਦਾ ਕਿ ਮੰਡੀ ਤੋਂ, ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਚੁਣੀ ਗਈ। ਪਰ ਉਹ ਹਾਲੇ ਵੀ ਜਿਹੜਾ ਤੁਸੀਂ ਹੈਗਾ ਕਿ ਦੋਸਤੋ ਨਾ ਮਤਲਬ ਬਾਜ਼ ਨਹੀਂ, ਜਿਹਨੂੰ ਕਹਿੰਦੇ ਨੇ ਨਾ ਪਿੰਡਾਂ ਦੇ ਵਿੱਚ ਕਿ ਬਾਜ਼ ਨਹੀਂ ਆਉਂਦੀ ਉਹ ਬੋਲਣ ਤੋਂ। ਹੁਣ ਉਹਨੇ ਕੀ ਕਿਹਾ ਕੰਗਣਾ ਰਣੌਤ ਨੇ, ਤੁਸੀਂ ਸੁਣੋ। ਕਹਿੰਦੀ ਹੈ, ਮੈਂ ਸੱਚ ਬੋਲਿਆ ਇਸ ਲਈ ਮੇਰਾ ਵਿਰੋਧ ਹੋ ਰਿਹਾ। ਪੰਜਾਬ 'ਚ ਕੀ ਹੋ ਰਿਹਾ ਪੂਰੀ ਦੁਨੀਆ ਦੇਖ ਰਹੀ ਹੈ। ਉੜਤਾ ਪੰਜਾਬ ਜਿਹੀ ਫਿਲਮ 'ਚ ਉੱਥੋਂ ਦੀ ਰਿਐਲਿਟੀ ਵੀ ਦਿਖਾਈ। ਮੈਂ ਸਭ ਦੇਖਿਆ ਕਿਵੇਂ ਪ੍ਰੋਟੈਸਟ ਦੇ ਨਾਂ 'ਤੇ ਹਿੰਸਾ ਫੈਲਾਈ ਗਈ, ਉੱਥੇ ਰੇਪ ਹੋ ਰਹੇ ਸੀ।
ਮਾਰ ਕੇ ਲਾਸ਼ਾਂ ਨੂੰ ਲਟਕਾਇਆ ਜਾ ਰਿਹਾ ਸੀ। ਜਦ ਉਸ ਬਿੱਲ ਨੂੰ ਵਾਪਸ ਲਿਆ ਗਿਆ ਤਾਂ ਹਿੰਸਕ ਪ੍ਰਦਰਸ਼ਨ ਜਿਹੜੇ ਪ੍ਰਦਰਸ਼ਨਕਾਰੀ ਸੀ ਉਹ ਹੈਰਾਨ ਹੋ ਗਏ, ਕਿਉਂਕਿ ਉਹਨਾਂ ਦੀ ਪਲਾਨਿੰਗ ਤਾਂ ਬਹੁਤ ਲੰਮੀ ਸੀ। ਉਹਨਾਂ ਨੇ ਸਮਾਂ ਰਹਿੰਦਿਆਂ ਕੰਟਰੋਲ ਪਾ ਲਿਆ, ਨਹੀਂ ਤਾਂ ਉਹ ਕੁਝ ਵੀ ਕਰ ਸਕਦੇ ਸੀ। ਸਾਡੀ ਸਰਕਾਰ ਕਮਜ਼ੋਰ ਹੁੰਦੀ ਤਾਂ ਬੰਗਲਾਦੇਸ਼ ਜਿਹੀ ਸਥਿਤੀ ਭਾਰਤ 'ਚ ਵੀ ਹੋ ਸਕਦੀ ਸੀ। ਇੱਥੇ ਕਿਸਾਨ ਅੰਦੋਲਨ ਦੌਰਾਨ ਕੀ ਕੁਝ ਹੋਇਆ ਉਹ ਸਭ ਦੇਖਿਆ। ਯਾਨੀ ਕਿ ਕੰਗਣਾ ਨੇ ਕਿਹਾ ਕਿ ਕਿਸਾਨ ਅੰਦੋਲਨ ਦੇ ਵਿੱਚ ਰੇਪ ਹੋ ਰਹੇ ਸੀ, ਉੱਥੇ ਲੋਕਾਂ ਨੂੰ ਮਾਰ-ਮਾਰ ਕੇ ਲਟਕਾਇਆ ਜਾ ਰਿਹਾ ਸੀ। ਜਦੋਂ ਸਰਕਾਰ ਨੇ ਕਾਨੂੰਨ ਵਾਪਸ ਲੈ ਲਿਆ, ਤਿੰਨ ਖੇਤੀ ਕਾਨੂੰਨ ਵਾਲਾ ਬਿੱਲ, ਤਾਂ ਉਦੋਂ ਜਿਹੜੇ ਪ੍ਰਦਰਸ਼ਨਕਾਰੀ ਸੀ ਉਹ ਹੈਰਾਨ ਹੋ ਗਏ, ਕਿਉਂਕਿ ਉਹਨਾਂ ਦੀ ਪਲੈਨਿੰਗ ਤਾਂ ਕੋਈ ਹੋਰ ਸੀ। ਯਾਨੀ ਕਿ ਪੰਜਾਬ ਦੇ ਲੋਕਾਂ ਨੂੰ, ਪੰਜਾਬ ਨੂੰ ਉਹਨੇ ਬੰਗਲਾਦੇਸ਼ ਨਾਲ ਜੋੜਿਆ, ਜਿਹੜੀਆਂ ਘਟਨਾਵਾਂ ਦੋਸਤੋ ਹੋ ਰਹੀਆਂ ਨੇ। ਸੋ ਇਹ ਪਤਾ ਨਹੀਂ ਤਾਂ ਕੋਈ ਸ਼ਹਿ ਹੁੰਦੀ ਇਹਨਾਂ ਨੂੰ ਪਿੱਛੋਂ ਸਰਕਾਰ ਦੀ ਉਦੋਂ ਬੋਲਦੇ ਨੇ, ਪਤਾ ਨਹੀਂ ਆਪਣਾ ਹੀ ਦਿਮਾਗ ਖਰਾਬ ਹੋਇਆ ਹੁੰਦਾ ਇਹ ਉਦੋਂ ਬੋਲਦੇ ਨੇ। ਤਾਂ ਪਿੱਛੇ ਜੇ ਕੁਲਵਿੰਦਰ ਕੌਰ ਹੋਰਾਂ ਵੱਲੋਂ ਜਵਾਬ ਵੀ ਦਿੱਤਾ ਗਿਆ ਸੀ ਤੇ ਥੱਪੜ ਦੇ ਰੂਪ ਦੇ ਵਿੱਚ। ਬੇਸ਼ੱਕ ਕੁਝ ਲੋਕ ਕਹਿੰਦੇ ਕਿ ਜਾਂ ਅਸੀਂ ਵੀ ਚਲੋ ਥੱਪੜ ਮਾਰਨ ਦੀ ਸਪੋਰਟ ਨਹੀਂ ਕਰਦੇ, ਪਰ ਇਹੋ ਜਿਹੇ ਲੋਕ ਬਾਜ਼ ਨਹੀਂ ਆਉਂਦੇ ਆਪਣੀ ਹਰਕਤਾਂ ਤੋਂ। ਹੁਣ ਪੰਜਾਬ ਨੂੰ ਬਦਨਾਮ ਕਰਨ ਦੇ ਵਿੱਚ ਕੰਗਣਾ ਰਣੌਤ ਕੋਈ ਕਸਰ ਨਹੀਂ ਛੱਡ ਰਹੀ, ਪੂਰਾ ਟਿੱਲ ਲਾ ਰਹੀ ਹੈ ਕਿ ਅਸੀਂ ਜਿੱਥੇ ਤੱਕ ਪੰਜਾਬ ਦੀ ਭੰਡੀ ਕਰ ਸਕਦੇ ਹਾਂ ਉੱਥੋਂ ਤੱਕ ਅਸੀਂ ਭੰਡੀ ਕਰੀਏ। ਸੋ ਅੱਜ ਦਾ ਇਹ ਕੰਗਣਾ ਰਣੌਤ ਦਾ ਸੀ ਜਿਹੜਾ ਨਵਾਂ ਹਮਲਾ ਕੀਤਾ ਦੋਸਤੋ ਤੁਹਾਡੇ ਉਹਨੇ ਪੰਜਾਬ ਦੇ ਉੱਪਰ। ਤੇ ਜਿਹੜੇ ਕਿਸਾਨ ਆਗੂਆਂ ਨੇ ਆਪਣੀਆਂ ਜ਼ਿੰਦਗੀਆਂ ਲਾਤੀਆਂ ਸੰਘਰਸ਼ਾਂ ਦੇ ਲੇਖੇ, ਉਹਨਾਂ ਕਿਸਾਨ ਆਗੂਆਂ ਨੂੰ ਇਹ ਬੀਬੀ ਗਦਾਰ ਦੱਸਦੀ ਹੈ। ਇਹ ਦੱਸਦੀ ਹੈ ਕਿ ਉਹ ਤਾਂ ਕਾਂਗਰਸ ਦੇ ਏਜੰਟ ਸੀ, ਉਹ ਤਾਂ ਕਿਸੇ ਦੇ ਬਿਠਾਏ ਹੋਏ ਸੀ, ਇੱਧਰੋਂ ਫੰਡਿੰਗ ਆਉਂਦੀ ਸੀ, ਉੱਧਰੋਂ ਫੰਡਿੰਗ ਆਉਂਦੀ ਸੀ। ਯਾਨੀ ਕਿ ਜਿਹੜੇ ਲੋਕਾਂ ਨੇ ਲੋਕਾਂ ਦੇ ਲਈ ਸਦਾ ਸੰਘਰਸ਼ ਕੀਤਾ, ਸਦਾ ਸੜਕਾਂ ਦੇ ਉੱਪਰ ਰਹੇ, ਤੁਹਾਡੇ ਵਾਂਗ ਜਿਨ੍ਹਾਂ ਨੇ ਸਰਕਾਰ ਦੀ ਬੋਲੀ ਬੋਲ ਕੇ ਵੱਡ ਵੱਡੀਆਂ ਪੋਜੀਸ਼ਨਾਂ ਹਾਸਲ ਨਹੀਂ ਕੀਤੀਆਂ, ਤੁਹਾਡੇ ਵਾਂਗ ਦੇਸ਼ ਦੇ ਲੋਕਾਂ ਨੂੰ ਮੰਦਾ ਚੰਗਾ ਬੋਲ ਕੇ ਸਰਕਾਰ ਦੇ ਚਹੇਤੇ ਬਣ ਕੇ ਟਿਕਟਾਂ ਲੈ ਕੇ ਮੈਂਬਰ ਆਫ ਪਾਰਲੀਮੈਂਟ ਨਹੀਂ ਬਣੇ, ਉਹ ਲੋਕ ਤਾਂ ਹੋ ਗਏ ਗਦਾਰ। ਤੇ ਤੁਸੀਂ ਲੋਕ ਜਿਹੜੇ ਦੇਸ਼ ਦੇ ਆਮ ਲੋਕਾਂ ਨੂੰ ਗਾਲਾਂ ਕੱਢ ਕੇ ਉਹਨਾਂ ਨੂੰ ਤੁਸੀਂ ਗਦਾਰ ਦੱਸ ਕੇ ਉਹਨਾਂ ਦੇ ਮੱਥੇ ਦੇ ਉੱਪਰ, ਉਹਨਾਂ ਦੀ ਛਾਤੀਆਂ ਦੇ ਉੱਪਰ ਅਲੱਗ-ਅਲੱਗ ਟੈਗ ਲਾ ਕੇ ਤੁਸੀਂ ਜੋ ਕੁਝ ਬੋਲੋ ਉਹ ਤਾਂ ਠੀਕ ਹੈ, ਤੇ ਜਿਹੜੇ ਲੋਕ ਸੜਕਾਂ ਦੇ ਉੱਪਰ ਲੋਕਾਂ ਦੇ ਲਈ ਸੰਘਰਸ਼ ਕਰਨ ਉਹ ਉਹਨਾਂ ਲੋਕਾਂ ਨੂੰ ਤੁਸੀਂ ਗਦਾਰ ਸੱਦਦੇ ਹੋ। ਸੋ ਇਹੋ ਜਿਹੇ ਲੋਕਾਂ ਤੋਂ ਦੋਸਤੋ ਸੁਚੇਤ ਰਹਿਣ ਦੀ ਲੋੜ ਹੈ। ਇਹ ਤਾਜ਼ੀ ਬਿਆਨਬਾਜ਼ੀ ਸੀ ਜਿਹੜੀ ਕੰਗਣਾ ਰਣੌਤ ਨੇ ਅੱਜ ਕੀਤੀ ਪੰਜਾਬ ਦੇ ਲਈ, ਤੁਹਾਡੇ ਪੰਜਾਬ ਦੇ ਲਈ।